ਕਿਵੇਂ ਵਾਲਿਆਂ ਨੂੰ ਅੱਗੇ ਕਰ ਦੋ ATM।
ਥੋੜੀ ਯਾਰ ਹੌਲੀ ਵੀਰ, ਨਾਲੇ ਕਿਹਾ ਤਾਂ ਮੈਂ।
ਇਹ wait, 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 wait. ਹਾਂਜੀ ਵੀਰ ਜੀ, ਸਾਰੇ ਲੁੱਕ ਦਿਓ ਪਲੀਜ਼। ਹਾਂਜੀ।
ਕੋਈ ਗੱਲ ਨਹੀਂ, ਉਹਨੂੰ ਕੀ ਹੁੰਦਾ।
ਪੜ੍ਹ ਲਓ ਨਾ, ਮੈਂ ਇੱਕ ਦੋ ਨਾ ਜ਼ਰੂਰੀ ਆ।
ਇਹ 395 ਦੀ ਟ੍ਰਾਂਜੈਕਸ਼ਨ ਵਨ ਟਾਈਮ ਤਾਂ ਨਹੀਂ ਹੋਣੀ?
ਹਾਂਜੀ।
395 ਵਾਲੀ ਵਨ ਟਾਈਮ ਟ੍ਰਾਂਜੈਕਸ਼ਨ ਤਾਂ ਨਹੀਂ?
ਨਹੀਂ, ਅਲੱਗ ਅਲੱਗ ਟਾਈਮ ਤੇ ਕਢਾ ਲੈਣਾ। ਹਾਂਜੀ, ਆ ਜਾਓ ਜੀ, ਆ ਜਾਓ।
ਚਾਹੋਗੇ ਦੋ ਕੇਸਾਂ ਬਾਰੇ?
ਐਸਐਸਪੀ ਮੋਹਾਲੀ ਸ਼੍ਰੀ ਦੀਪਕ ਪਾਰਕ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀਆਈਏ ਦੀ ਟੀਮ ਵੱਲੋਂ ਇੱਕ ਜਿਹੜਾ ਇੰਟਰਸਟੇਟ ਗੈਂਗ ਸੀਗਾ, ਏਟੀਐਮ ਫਰਾਡ ਗੈਂਗ, ਉਹਦੇ ਦੋ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੋ ਮੈਂਬਰ ਸੀਗੇ, ਇਹਨਾਂ ਕੋਲ ਇੱਕ ਵੈਨਿਊ ਕਾਰ ਸੀ। ਇਹ ਵੈਨਿਊ ਕਾਰ ਦੇ ਥਰੂ ਆਪਰੇਟ ਕਰਦੇ ਸੀਗੇ। ਅੱਡ ਅੱਡ ਏਟੀਐਮਸ ਤੇ ਜਾ ਕੇ ਜਿੱਥੇ ਕੋਈ ਬਜ਼ੁਰਗ ਜਾਂ ਕੋਈ ਓਲਡ ਏਜ ਵਿਅਕਤੀ ਜਾਂ ਕੋਈ ਹੋਰ ਲੇਡੀਜ਼, ਉਹਨਾਂ ਤੋਂ ਇਹ ਹੈਲਪ ਕਰਨ ਦੇ ਬਹਾਨੇ ਉਹਦਾ ਏਟੀਐਮ ਫੜ ਕੇ ਉਹ ਏਟੀਐਮ ਚੇਂਜ ਕਰਦੇ ਸੀ। ਉਸ ਤੋਂ ਬਾਅਦ ਉਸ ਏਟੀਐਮ ਚੋਂ ਪੈਸੇ ਕਢਾਉਂਦੇ ਸੀ। ਇਹਨਾਂ ਕੋਲੋਂ ਕਰੀਬ ਅਸੀਂ 126 ਏਟੀਐਮ, ਇੱਕ ਵਾਰਦਾਤ 'ਚ ਵਰਤੇ ਜਾਣ ਵਾਲੀ ਵੈਨਿਊ ਗੱਡੀ, ਇੱਕ ਸਵਾਈਪ ਮਸ਼ੀਨ ਤੇ 3,85,000 ਰੁਪਏ ਰਿਕਵਰ ਕੀਤੇ ਨੇ। ਇਹਨਾਂ ਦੇ ਖਿਲਾਫ ਅਸੀਂ 8ਵੇਂ ਮਹੀਨੇ 'ਚ 24 ਅਗਸਤ ਨੂੰ ਜੀਰਕਪੁਰ ਥਾਣੇ 'ਚ ਮੁਕੱਦਮਾ ਦਰਜ ਕੀਤਾ ਸੀਗਾ। ਇਹ ਹਾਂਸੀ ਦੇ ਰਹਿਣ ਵਾਲੇ ਸੀ, ਹਿਸਾਰ ਹਰਿਆਣੇ ਦੇ, ਤੇ ਅਸੀਂ ਪਹਿਲਾਂ ਉੱਥੇ ਰੇਡਸ ਕਰਦੇ ਰਹੇ ਅੱਡ ਅੱਡ ਡੇਟਸ ਨੂੰ, ਫਿਰ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਅੱਡ ਅੱਡ ਸੋਰਸਾਂ ਦੇ ਥਰੂ ਇਨਫੋਰਮੇਸ਼ਨ ਕਲੈਕਟ ਕਰਕੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਕੀ ਕੁਛ ਇਹਨਾਂ ਕੋਲੋਂ ਬਰਾਮਦ ਹੋਇਆ ਜੀ?
ਇਹਨਾਂ ਕੋਲੋਂ ਜੀ ਸਾਨੂੰ 126 ਏਟੀਐਮ ਬਰਾਮਦ ਹੋਏ ਨੇ, ਇੱਕ ਸਵਾਈਪ ਮਸ਼ੀਨ ਜਿਹੜੀ ਇਹ ਯੂਜ਼ ਕਰਦੇ ਸੀਗੇ, ਇੱਕ ਗੱਡੀ ਜਿਹੜੀ ਵਾਰਦਾਤ ਜਿਹਤੇ ਟਰੈਵਲ ਕਰਦੇ ਸੀਗੇ। ਇਹ ਇੱਕ ਇੰਟਰਸਟੇਟ ਗੈਂਗ ਹੈ, ਇਹ ਇਕੱਲਾ ਪੰਜਾਬ 'ਚ ਨਹੀਂ, ਹਰਿਆਣਾ, ਯੂਪੀ, ਐਮਪੀ, ਅੱਡ ਅੱਡ ਸਟੇਟਸ 'ਚ ਆਪਰੇਟ ਕਰਦੇ ਸੀਗੇ।
ਮੋਡਸ ਆਪਰੈਂਡੀ ਕੀ ਸੀ, ਕਿਵੇਂ ਕਿਹਨੂੰ ਟਾਰਗੇਟ ਕਰਦੇ?
ਮੋਡਸ ਆਪਰੈਂਡੀ, ਇਹਨਾਂ ਨੇ ਏਟੀਐਮਸ ਤੇ ਖੜ ਜਾਣਾ, ਜਦੋਂ ਕੋਈ ਵਿਅਕਤੀ ਆਇਆ ਉਹਨੂੰ ਕਹਿਣਾ ਵੀ ਏਟੀਐਮ ਯੂਜ਼ ਕਰ ਰਿਹਾ ਤਾਂ ਉਹਦੇ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਨਾ, ਉਹਦਾ ATM swap ਕਰਨਾ, ਉਹਦੀ ਹੈਲਪ ਕਰਨ ਦੇ ਬਹਾਨੇ ATM swap ਕਰਨ ਤੋਂ ਬਾਅਦ ਉਹਨੂੰ ਦੂਜਾ ATM ਦੇ ਦੇਣਾ, ਫਿਰ ਉਹ ATM ਦੇ ਥਰੂ ਪੈਸੇ ਵਿਡਰਾਅ ਕਰਨੇ।
ਹੁਣ ਤੱਕ ਦੱਸਿਆ ਜੀ ਇਹਨਾਂ ਨੇ
ਇਹ ਤਾਂ ਵੱਡਾ ਬੌਸ ਹੈ ਉਹਦਾ, ਪਿੱਛੇ ਬੌਸ ਆ ਜੀ ਕੋਈ ਇਹਨਾਂ ਦਾ ਕੋਈ ਜਿਹੜੀ।
ਨਹੀਂ, ਇਹ ਹਜੇ ਤੱਕ ਹੀ ਸਾਨੂੰ ਪਤਾ ਲੱਗਿਆ ਆਪ ਹੀ ਆਪਰੇਟ ਕਰਦੇ ਸੀ। ਅੱਡ ਅੱਡ ਡਿਸਟ੍ਰਿਕਟ 'ਚ, ਅੱਡ ਅੱਡ ਸਟੇਟਸ 'ਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ।
ਹੁਣ ਤੱਕ ਕਿੰਨੀ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ, ਕੁਛ ਲੱਗਿਆ ਜੀ ਪਤਾ ਜੀ?
40 ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਆ।
ਜਿਹੜੇ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਕਿੰਨਾ ਹੈ? ਬਾਕੀ ਤਾਂ ਸਟੇਟ ਤਾਂ ਹੈਗੇ, ਪੰਜਾਬ ਦੇ ਵਿੱਚ ਕਿੰਨੇ?
ਕਿਹੜੇ ਕਿਹੜੇ ਸੂਬੇ ਹੈ ਜੀ ਉਹ ਜਿੱਥੇ ਪਹਿਲਾਂ ਮਾਮਲੇ ਦਰਜ ਹੋਏ ਨੇ ਇਹਨਾਂ ਦੇ ਖਿਲਾਫ?
ਇਹਨਾਂ ਦੇ ਅੱਡ ਅੱਡ ਸੂਬਿਆਂ 'ਚ ਹੈ ਜੀ ਉਹ, ਅਸੀਂ ਅੱਡ ਅੱਡ ਸਟੇਟਸ ਤੋਂ ਡਾਟਾ ਕਲੈਕਟ ਕਰ ਰਹੇ ਹਾਂ। 7 ਤੋਂ 8 ਮੁਕੱਦਮੇ ਨੇ ਇਹ, ਮੇਨਲੀ ਹਰਿਆਣਾ, ਯੂਪੀ ਤੇ ਮੱਧ ਪ੍ਰਦੇਸ਼।
ਪਾਸਵਰਡ ਕਿਵੇਂ ਟਰੇਸ ਕਰਦੇ ਨੇ?
ਇਹ ਸ਼ੋਲਡਰ ਦੇ ਉੱਤੋਂ ਓਵਰਲੁੱਕ ਕਰਕੇ ਪਹਿਲਾਂ ਪਾਸਵਰਡ ਲੈ ਲੈਂਦੇ ਸੀਗੇ।
ਸਰ, ਕੈਮਰੇ
ਜਦੋਂ ਕੋਈ ਵਿਅਕਤੀ ATM 'ਚ ਪੈਸੇ ਕਢਾਉਣ ਗਿਆ ਤਾਂ ਇਹਨਾਂ ਨੇ ਪਹਿਲਾਂ ਉਹਦੀ ਹੈਲਪ ਕਰਨ ਦੇ ਬਹਾਨੇ ਉਹਦਾ ATM ਲੈਣਾ। ਮੋਸਟ ਆਫ the Times ਕੀ ਹੁੰਦਾ ਸੀ, ATM ਲੈ ਕੇ ਵੀ ਤੁਹਾਡੀ ਮੈਂ ਹੈਲਪ ਕਰ ਦਿੰਦਾ, ਪੈਸੇ ਕਢਾ ਦਿੰਦਾ, ਤਾਂ ATM ਲੈ ਲਿਆ, ਉਹ ਤੋਂ ਪਾਸਕੋਡ ਪੁੱਛ ਲਿਆ ਤੇ ਉਹਨੂੰ ਪੈਸੇ ਕਢਾ ਕੇ ਫੜਾਤੇ, ATM change ਕਰਤਾ। ਉਸ ਤੋਂ ਬਾਅਦ ਉਹ ATM 'ਚੋਂ ਆਪ ਵਿਡਰਾਅ ਕਰੀ ਜਾਂਦੇ ਸੀ, ਕਿਉਂਕਿ ਇਹਨਾਂ ਕੋਲ ਜਿਹੜੀ ਡਿਟੇਲ ਸੀ ਉਹ ਆ ਜਾਂਦੀਆਂ ਸੀ।
ATM ਅਨਗਾਰਡਡ ਸੀਗੇ ਜਾਂ ਗਾਰਡ ਹੁੰਦੇ ਸੀ ਉੱਥੇ ਜਿਹੜਾ ਵਾਰਦਾਤ ਨੂੰ ਅੰਜਾਮ ਦਿਆ ਜਿੱਥੇ?
ਇਹ ਅੱਡ ਅੱਡ ATMs ਤੇ ਕੀਤਾ ਜੀ।
ਨਹੀਂ, ਜਦੋਂ ਵੀ ਸੁਨਸਾਨ ਜਿਵੇਂ ਹੈਗੇ ਉੱਥੇ ਕਰਦੇ ਸੀ ਜਾਂ ਜਿਵੇਂ ਸਾਡੇ ਇੱਥੇ ਆਲਮੋਸਟ ਸਾਰੇ ਗਾਰਡ ਹੈਗੇ, ਤਾਂ ਤੁਹਾਨੂੰ ਪੁੱਛਿਆ ਜੀ।
ਨਹੀਂ, ਸਾਰੇ ਪਾਸੇ।
ਨਹੀਂ, ਹਰ ਪਾਸੇ ਹੀ, ਜੇ ਗਾਰਡਡ ਵੀ, ਅਨਗਾਰਡਡ ਵੀ।
ਸਰ, ਜਿਹੜੀ ਇਹ ਸਵਾਈਪ ਮਸ਼ੀਨ ਯੂਜ਼ ਕਰ ਰਹੇ, ਕਿਹੜੇ ਬੈਂਕ ਦੀ ਹੈ?
ਇਹ ਹਜੇ ਇਹਦਾ ਡਾਟਾ ਅਸੀਂ ਰਿਕਵਰ ਕਰ ਰਹੇ ਹਾਂ। ਇੱਕ ਇਹਨਾਂ ਨੇ ਫਰਜ਼ੀ ਇੱਕ ਅਕਾਊਂਟ ਖੁਲਵਾਇਆ ਹੋਇਆ ਸੀ, ਉਹਦੇ ਨਾਲ ਇਹਨੂੰ ਅਟੈਚ ਕੀਤਾ ਹੋਇਆ ਸੀ।
ਤੇ
ਕਿਹੜੇ ਬੈਂਕ 'ਚ, ਕੁਛ ਆਈਡੀਆ?
ਬੈਂਕਾਂ ਦੀ ਚਿੱਠੀਆਂ ਲਿਖੀਆਂ ਮੈਂ ਸਾਰੀਆਂ ਜੀ।
ਇਹ ਹਜੇ ਅਸੀਂ ਇੱਕ ਵਾਰ ਸਾਰੇ ਬੈਂਕਸ ਦੇ through data ਲੈ ਰਹੇ ਹਾਂ।
125 ਤੇ 25 ATM ਪ੍ਰੂਫ ਕਰਵਾਉਣ ਲਈ ਚਿੱਠੀਆਂ ਲਿਖੀਆਂ ਨੇ।
ਸਰ, ਇਹਨਾਂ ਨੂੰ ਅਦਾਲਤ ਪੇਸ਼ ਕੀਤਾ ਜੀ?
ਹਾਂਜੀ, ਇਹਨਾਂ ਨੂੰ ਪੇਸ਼ ਕਰਕੇ ਅਸੀਂ 4 ਦਿਨ ਦਾ,
ਸਾਰੇ ਦੋ ਹੀ ਬੰਦੇ ਜਾਂ ਹੋਰ ਵੀ ਇਹਦੇ ਨਾਲ ਹੈ?
ਹਜੇ ਤੱਕ ਦੋ ਹੀ ਬੰਦੇ ਨੇ ਜੀ, ਬਾਕੀ ਇਨਵੈਸਟੀਗੇਸ਼ਨ ਦੇ ਅਸੀਂ 4 ਦਿਨ ਦਾ ਪੁਲਿਸ ਰਿਮਾਂਡ।
4 ਦਿਨ ਦਾ ਪੁਲਿਸ ਰਿਮਾਂਡ ਹੈ ਜੀ।
ਤੇ ਸਰ, ਜਿਹੜਾ ਦੂਸਰਾ ਕੇਸ ਹੱਲ ਕਰਿਆ ਉਹਦੇ ਬਾਰੇ ਕੀ ਜਾਣਕਾਰੀ ਲਓਗੇ?
ਦੂਸਰਾ ਜੀ ਇੱਕ ਗਰੋਹ ਹੈ ਦੋ ਬੰਦਿਆਂ ਦਾ, ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਇਹ ਵੀ ਜ਼ੀਰਕਪੁਰ ਪਰਚਾ ਦਰਜ ਹੋਇਆ ਸੀ ਜੀ 23 ਸਤੰਬਰ ਨੂੰ। ਇਹਨਾਂ ਨੇ ਇੱਕ ਘਰ 'ਚ ਆ ਕੇ ਰਾਤ ਨੂੰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੋਂ ਗੋਲਡ ਤੇ ਸਿਲਵਰ ਕਾਫੀ ਚੋਰੀ ਕਰਕੇ ਲੈ ਗਏ ਸੀ। ਇਹਨਾਂ ਬੰਦਿਆਂ ਨੂੰ ਅਸੀਂ ਫਿਰ ਆਪਣੇ ਸੋਰਸਿਸ ਦੇ ਥਰੂ, ਇਨਪੁਟਸ ਤੇ ਟੈਕਨੀਕਲ ਡਾਟੇ ਦੇ ਥਰੂ ਇਹਨਾਂ ਨੂੰ ਟਰੇਸ ਕੀਤਾ, ਟਰੇਸ ਕਰਕੇ ਅਰੈਸਟ ਕੀਤਾ, ਜਿਨ੍ਹਾਂ ਤੋਂ ਸੋਨੇ ਤੇ ਚਾਂਦੀ ਦੇ ਗਹਿਣੇ ਰਿਕਵਰ ਹੋਏ ਨੇ।
ਸਰ, ਕੁੱਲ ਕਿੰਨੀ ਕੀਮਤ ਹੈਗੀ ਜੀ ਇਹਦੀ ਅਪਰੋਕਸੀਮੇਟ?
ਸਰ, ਦੋ ਹੀ ਹੈ ਜਾਂ ਇਹਨਾਂ ਨਾਲ ਹੋਰ ਵੀ?
ਇਹ ਅੱਡ ਅੱਡ ਗਹਿਣੇ ਨੇ ਜੀ ਇਹਦੇ 'ਚ
ਨਹੀਂ, ਜਿਹੜੀ ਸਮਾਨ ਬਰਾਮਦ ਕੀਤਾ ਹੈ ਜੀ ਸੋਨੇ ਔਰ ਚਾਂਦੀ ਦਾ, ਇਹਦੀ ਅਪਰੋਕਸੀਮੇਟ ਕੀਮਤ ਕਿੰਨੀ ਹੈ?
ਜੀ
ਤਕਰੀਬਨ 6.5-7 ਲੱਖ।
6.5-7 ਲੱਖ ਦੇ ਕਰੀਬ।
Right, thank you.
ਇਹ ਦੋ ਹੀ ਬੰਦੇ ਸੀ ਜਾਂ ਇਹਨਾਂ ਨਾਲ ਹੋਰ ਵੀ ਹੈਗੇ?
ਸਰ, ਕਿੱਥੋਂ ਇਹਨੇ ਕਿੱਥੇ ਲੁਕੋਇਆ ਵਾ ਤਾ ਇਹ ਕਿੱਥੋਂ ਮਤਲਬ ਇਹਨੇ ਬਰਾਮਦ ਕਰਿਆ ਤੁਸੀਂ?
ਇਹ ਇਹਨਾਂ ਦੇ ਕੋਲ ਹੀ ਸੀਗਾ ਜੀ, ਇਹਨਾਂ ਤੋਂ ਹੀ ਰਿਕਵਰ ਕੀਤਾ।
ਸਰ, ਕਿੱਥੋਂ ਅਰੈਸਟ ਕਿੱਥੋਂ ਕੀਤੇ ਗਏ?
ਜਿਹੜੇ ਇਹ ਚੋਰ ਨੇ, ਇਹ ਐਰੋਸਿਟੀ ਤੋਂ ਅਰੈਸਟ ਕੀਤੇ ਗਏ ਨੇ।
ਤੇ ਦੋਏ ਆ ਕਿ ਹੋਰ ਵੀ ਇਹਨਾਂ ਦੇ ਗੈਂਗ ਦੇ?
ਹਜੇ ਤੱਕ ਦੋ ਹੀ ਸੀਗੇ ਜੀ ਇਹ, ਬਾਕੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ।
ਹਾਂਜੀ। ਕਿ ਕਿਤੇ ਜਦੋਂ ਘਰ ਦੇ ਮਾਲਕ ਕਿਤੇ ਰਿਸ਼ਤੇਦਾਰੀ ਮੈਂ ਜਾਂ ਵਿਆਹ ਸ਼ਾਦੀ ਮੈਂ ਚੱਲੇ
ਇਹ ਪਹਿਲਾਂ ਹੀ ਰੇਕੀ ਕਰਕੇ ਦੇਖ ਲੈਂਦੇ ਸੀ ਜਿਹੜਾ ਘਰ ਖਾਲੀ ਹੈ। ਜਦੋਂ ਰਾਤ ਨੂੰ ਉਸ ਘਰ 'ਚ ਕੋਈ ਹੁੰਦਾ ਨਹੀਂ ਸੀ, ਆਪਾਂ ਨੂੰ ਪਤਾ ਲੱਗ ਗਿਆ ਇਹਨਾਂ ਨੂੰ ਕਿਸ ਤੋਂ ਇਨਫੋਰਮੇਸ਼ਨ ਆ ਗਈ, ਤਾਂ ਉਸ ਘਰ 'ਚ ਆਪਰੇਟ ਕਰਦੇ।
ਚਲੋ।
ਤੇ ਇਹਨਾਂ ਦਾ ਵੀ ਪੁਲਿਸ ਰਿਮਾਂਡ ਹੋਇਆ ਕਿ ਨਹੀਂ ਜੀ?
ਇਹਨਾਂ ਦਾ ਵੀ ਪੁਲਿਸ ਰਿਮਾਂਡ ਹੈ 4 ਦਿਨ ਦਾ।
ਧੰਨਵਾਦ ਜੀ।